ਨਮਸਕਾਰ ਜੀ, ਸਤਿ ਸ਼੍ਰੀ ਅਕਾਲ। ਮੈਂ ਨੀਰਜ ਲੂਥਰਾ, ਜੋਗੇਸ਼ਰ ਦੇਵ ਜੀ ਦੇ ਨਾਲ ਸਭ ਦਾ ਬਹੁਤ thanks ਕਰਨਾ, ਨੀਵ ਸਹਾਰਾ ਕਲੱਬ, ਵੌਇਸ ਆਫ ਬਟਾਲਾ ਦਾ, ਕਿ ਉਹਨਾਂ ਨੇ ਵਧੀਆ ਉਪਰਾਲਾ ਕੀਤਾ ਹੈ ਕਿ ਗੋ ਗ੍ਰੀਨ ਦੇ ਮੁਹਿੰਮ ਦੇ ਤਹਿਤ ਗ੍ਰੀਨਰੀ ਦਾ। ਮੈਨੂੰ ਦੇਖ ਕੇ ਇੰਨਾ ਮਨ ਖੁਸ਼ ਹੋਇਆ ਕਿ ਇੰਨੇ ਨੇ ਵੱਡੇ ਸਾਰੇ ਡਾਕਟਰ ਸਾਹਿਬ, ਸਾਰੇ ਡਾਕਟਰ ਆਏ ਨੇ, ਸਾਰੇ ਇੰਨੇ ਆਪਣਾ ਕੀਮਤੀ ਸਮਾਂ ਕੱਢ ਕੇ ਸਵੇਰੇ 5:30 ਵਜੇ ਦੇ ਆ ਕੇ ਪੌਦੇ ਲਗਾਉਂਦੇ ਪਏ ਆ। ਮੇਰਾ ਇੱਕ ਬੜਾ ਅੱਛਾ ਐਕਸਪੀਰੀਅੰਸ ਹੈ ਵਾਲਾ ਦੇਖਣਾ ਵੀ, ਤੇ ਅਸੀਂ ਵਾਅਦਾ ਕਰਨਾ ਕਿ ਜੋ ਉਹਨਾਂ ਨੇ ਸਾਡੇ ਤੇ ਪੌਦੇ ਲਗਾਉਣ ਦਾ ਇੱਥੇ ਵਿਸ਼ਵਾਸ ਦਵਾਇਆ ਕਿ ਅਸੀਂ ਸੰਭਾਲ ਰੱਖਾਂਗੇ, ਅਸੀਂ ਉਹਦੇ ਤੇ ਖਰੇ ਉਤਰਾਂਗੇ ਤੇ ਅੱਗੋਂ ਵੀ ਇਹਨਾਂ ਦੇ ਨਾਲ ਹੋਰ ਵੀ ਕੋਈ ਵੀ ਹੈਲਪ ਚਾਹੀਦੀ ਹੈ, ਅਸੀਂ ਹਰ ਵੇਲੇ ਹਾਜ਼ਰ ਹਾਂ।
ਅੱਜ ਅਸੀਂ ਵਾਇਸ ਆਫ ਬਟਾਲਾ ਦੀ ਤਰਫੋਂ ਡ੍ਰੀਮ ਟਾਊਨ, ਜਿਹੜੀ ਕਿ ਬਹੁਤ ਹੀ ਅੱਛੀ ਸੋਹਣੀ ਕਲੋਨੀ ਬਟਾਲਾ ਸ਼ਹਿਰ ਦੇ ਨਾਲ ਬਣੀ ਹੈ, ਉਹਦੇ ਵਿੱਚ ਬੂਟੇ ਲਗਾਉਣ ਲਈ ਆਏ ਹਾਂ ਔਰ ਬੂਟੇ ਲਗਾਉਣ ਲਈ ਵਾਇਸ ਆਫ ਬਟਾਲਾ the sorry team ਪਹੁੰਚੀ ਹੈ। ਵੱਖ-ਵੱਖ ਆਰਗੇਨਾਈਜੇਸ਼ਨ ਦੇ ਹੋਰ ਵੀ ਲੋਕ ਪਹੁੰਚੇ ਨੇ ਔਰ ਇਹ ਸਮਾਂ ਜਿਹੜਾ ਸਾਵਣ ਦਾ ਮਹੀਨਾ ਚੱਲ ਰਿਹਾ ਹੈਗਾ, ਇਹਦੇ ਵਿੱਚ ਵਰਖਾ ਕਰਕੇ, ਬਰਸਾਤਾਂ ਕਰਕੇ ਧਰਤੀ ਮਾਂ ਦੀ ਗੋਦ ਜਿਹੜੀ ਹੈਗੀ, ਉਹ ਬੂਟੇ ਲੈਣ ਲਈ ਬਹੁਤ ਵਧੀਆ ਸਮਾਂ ਹੈਗਾ ਤੇ 100% ਇਹ ਬੂਟੇ ਜਿਹੜੇ ਨੇ ਪਲ ਜਾਣੇ ਹੈਗੇ। ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਜਿੱਥੇ ਜਿੱਥੇ ਵੀ ਜਗ੍ਹਾ ਮਿਲਦੀ ਹੈ, ਇਹ ਸਮਾਂ ਬੂਟੇ ਲਗਾਉਣ ਦਾ ਹੈਗਾ, ਜ਼ਰੂਰ ਲਗਾਓ, ਕਿਉਂਕਿ ਬੂਟਿਆਂ ਦੇ ਨਾਲ ਹਰਿਆਲੀ ਹੈ, ਹਰਿਆਲੀ ਦੇ ਨਾਲ ਆਕਸੀਜਨ ਹੈ, ਆਕਸੀਜਨ ਦੇ ਨਾਲ ਹੀ ਸਾਡਾ ਜੀਵਨ ਹੈਗਾ। ਧੰਨਵਾਦ।
ਮੇਰਾ ਨਾਮ ਜਸਜੀਤ ਹੈ ਤੇ ਮੈਂ ਅੱਜ ਆਪਣੇ ਜਨਮ ਦਿਨ ਤੇ ਵਾਇਸ ਆਫ ਬਟਾਲਾ ਦੀ ਤਰਫੋਂ ਡ੍ਰੀਮ ਟਾਊਨ ਬਟਾਲਾ ਵਿਖੇ ਬੂਟੇ ਲਗਾ ਰਿਹਾ। ਜੇ ਆਪਾਂ ਬੂਟੇ ਨਾ ਲਗਾਈਏ ਤੇ ਸਾਨੂੰ ਹਵਾ ਤੇ ਆਕਸੀਜਨ ਨਹੀਂ ਮਿਲੇਗੀ। ਇਸ ਕਰਕੇ ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਆਪਣੇ ਘਰਾਂ ਵਿੱਚ ਇੱਕ ਇੱਕ ਬੂਟਾ ਲਾਇਆ ਜਾਵੇ ਤਾਂ ਕਿ ਜੋ ਵਾਤਾਵਰਨ ਹੈ ਉਹ ਸ਼ੁੱਧ ਹੋ ਜਾਏ। ਧਰਤੀ ਮਾਂ ਨੂੰ ਬੂਟਿਆਂ ਦੀ ਬਹੁਤ ਲੋੜ ਹੁੰਦੀ ਹੈ। ਇਸ ਕਰਕੇ ਮੈਂ ਸਾਰਿਆਂ ਨੂੰ ਇੱਕ ਵਾਰੀ ਫੇਰ ਅਪੀਲ ਕਰਦਾ ਕਿ ਬੂਟੇ ਜ਼ਰੂਰ ਲਗਾਓ। ਬਹੁਤ ਬਹੁਤ ਧੰਨਵਾਦ ਜੀ।
ਦੇ ਵਿੱਚ ਵਾਇਸ ਆਫ ਬਟਾਲਾ ਦੇ ਜਿਹੜੇ ਜਿੰਨੇ ਵੀ ਸਾਰੇ ਪਤਵੰਤੇ ਹਨ, ਉਹ ਅੱਜ ਪਹੁੰਚ ਕੇ ਧਰਤੀ ਮਾਂ ਦਾ ਸ਼ਿੰਗਾਰ ਜਿਹੜਾ ਹੈ, ਵਾਤਾਵਰਨ ਦੀ ਰੱਖਿਆ ਵਾਸਤੇ ਬੂਟੇ ਜਿਹੜੇ ਹਨ, ਦਰਖਤ ਲਾਏ ਜਾ ਰਹੇ ਹਨ। ਇਹ ਜਿਸ ਤਰ੍ਹਾਂ ਪਿਛਲੇ ਸਾਲ ਲਗਭਗ 7000 ਦੇ ਲਗਭਗ ਲਾਏ ਸੀ, ਐਤਕਾਂ 10,000 ਬੂਟੇ ਲਾਉਣ ਦਾ ਤੇ ਪਾਲਣ ਦਾ ਵੀ ਜਿਹੜਾ ਹੈ ਉਹ ਉਪਰਾਲਾ ਜਿਹੜਾ ਹੈ ਵਾਇਸ ਆਫ ਬਟਾਲਾ ਕਰ ਰਿਹਾ ਹੈ ਤੇ ਉਹ ਸ਼ਹਿਰ ਵਾਸੀਆਂ ਦਾ ਬੜਾ ਪੂਰਾ ਸਹਿਯੋਗ ਹੈ। ਅਸੀਂ ਇਸੇ ਤਰ੍ਹਾਂ ਚਾਹੁੰਦੇ ਹਾਂ ਕਿ ਅਸੀਂ ਬੂਟੇ ਲਾਏ ਨੇ ਤੇ ਜਿਨ੍ਹਾਂ ਜਿਨ੍ਹਾਂ ਦੇ ਥਾਵਾਂ ਤੇ ਲਾਏ ਨੇ, ਉਹ ਇਸ ਦਾ ਸੰਭਾਲ ਕਰਨਗੇ। ਬਹੁਤ ਬਹੁਤ ਧੰਨਵਾਦ।